ਲੌਕ ਕਰ, ਉਹ ਬਾਅਦ ਚ ਬਣਾਉਂਦਾ
ਉਹ ਚਲੋ, ਬੱਚੇ ਕਾਹਲੇ ਪੈ ਗਏ ਆ।
ਚੱਲ ਚੱਲ, ਉਧਰ ਲੱਗੇ ਲੱਗ ਤੂੰ ਉਹਨੇ ਨੀ ਟੈਨਸ਼ਨ।
ਚਲ ਆ ਜਾਓ ਓਏ। ਉਹ ਚਲੋ ਆਇਆ। ਅੱਗੇ ਨਹੀਂ ਯਾਰ ਤੁਹਾਡੇ। ਉਹ ਜਰਮਨ ਹਾਂਜੀ ਆ ਜਾ।
ਚਾਚਾ ਵੇਖੀ। ਇਤਿਹਾਸ। ਗਿਆ ਹਿੰਦ ਪੀਰ ਕਹਿ ਤਾਲੀ ਵਜਾਈ। ਗੁਰਦੁਆਰਾ ਸ਼੍ਰੀ ਤਾੜੀ ਸਾਹਿਬ, ਪਾਤਸ਼ਾਹੀ ਦਸਵੀਂ ਨੀ ਚਮਕੌਰ ਸਾਹਿਬ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਵੈ ਪਠਾਏ। ਸੰਗਤ ਜੀ, ਅੰਮ੍ਰਿਤ ਦਾਤੇ ਪੰਥ ਦਰਦੀ ਦਸਮ ਪਾਤਸ਼ਾਹ ਜੀ ਨੇ ਪੰਜ ਪੋਹ ਦੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਚਾਲਾ ਕੀਤਾ। ਅੰਮ੍ਰਿਤ ਵੇਲੇ ਸਰਸਾ ਨਦੀ ਨੂੰ ਪਾਰ ਕੀਤਾ। ਉੱਥੇ ਕੁਝ ਪਰਿਵਾਰ ਵਿਛੋੜਾ ਗਿਆ, ਵਿਛੜ ਗਿਆ। ਰਸਤੇ ਵਿੱਚ ਬੇਅੰਤ ਕੌਤਕ ਕਰਦੇ ਹੋਏ ਸੱਤ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਅਤੇ ਚਾਲੀ ਸਿੰਘਾਂ ਸਮੇਤ ਸ੍ਰੀ ਚਮਕੌਰ ਸਾਹਿਬ ਗੜ੍ਹੀ ਵਿੱਚ ਆ ਕੇ ਮੋਰਚੇ ਮੱਲ ਲਏ। ਅੰਗਰੇਜ਼ਾਂ ਔਰੰਗਜ਼ੇਬ ਦਾ ਭੇਜਿਆ ਜਰਨੈਲ ਖਵਾਜਾ ਮਰਦੂਦ ਨੇ ਦਸ ਲੱਖ ਫੌਜ ਲੈ ਕੇ ਚਮਕੌਰ ਤੇ ਚੁਫੇਰੇ ਘੇਰਾ ਪਾ ਲਿਆ। ਜੰਗ ਆਰੰਭ ਹੋ ਗਿਆ। ਗੁਰੂ ਜੀ ਦੇ ਸਾਹਿਬਜ਼ਾਦਿਆਂ ਅਤੇ ਕੁਝ ਸਿੰਘਾਂ ਸੂਰਮਿਆਂ ਧਰਮ ਯੁੱਧ ਮੋਰਚੇ ਵਿੱਚ ਲੱਖਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਾਦਤ ਪ੍ਰਾਪਤ ਕਰ ਗਏ। ਸਵਾ ਲੱਖ ਸੇ ਏਕ ਲੜਾਊਂ ਦਾ ਬਚਨ ਚਮਕੌਰ ਦੇ ਯੁੱਧ ਸਮੇਂ ਹੀ ਪੂਰਾ ਕੀਤਾ। ਅੱਠ ਪੋਹ ਨੂੰ ਪੰਜਾਂ ਸਿੰਘਾਂ ਦੀ ਅਰਜ਼ ਪ੍ਰਵਾਨ ਕਰਦੇ ਹੋਏ ਗੁਰੂ ਜੀ ਨੇ ਗੜ੍ਹੀ ਨੂੰ ਛੱਡਿਆ ਅਤੇ ਤੁਰਕਾਨੀ ਸੈਨਾ ਦੇ ਸੱਥਰ ਲਾਹੁੰਦੇ ਹੋਏ ਇੱਕ ਅਸਥਾਨ ਤੇ ਪੁੱਜੇ। ਉਸ ਸਮੇਂ ਇਸ ਅਸਥਾਨ ਤੇ ਬਹੁਤ ਵੱਡਾ ਪਿੱਪਲ ਦਾ ਦਰਖਤ ਸੀ। ਬਾਅਦ ਵਿੱਚ ਰਾਜਪੂਤਾਂ ਨੇ ਜ਼ਮੀਨ ਦੀ ਜਬਰੀ ਕਬਜ਼ਾ ਕਰਕੇ ਉਹ ਪਿੱਪਲ ਪੁੱਟ ਦਿੱਤਾ ਸੀ। ਉਸ ਪਿੱਪਲ ਥੱਲੇ ਮੁਗਲਾਂ ਦੀ ਫੌਜ ਦਾ ਜਰਨੈਲ ਖਵਾਜਾ ਮਰਦੂਦ ਆਪਣੀ ਸੈਨਿਕ ਸ਼ਕਤੀ ਨਾਲ ਗੁਰੂ ਜੀ ਨੂੰ ਸ਼ਹੀਦ ਕਰਨ ਦਾ ਜਾਂ ਜਿੰਦਿਆਂ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਲੈ ਜਾਣ ਦਾ ਦਾਅਵਾ ਕਰਕੇ ਆਪਣੇ ਡੇਰਾ ਲਾਈ ਬੈਠਾ ਸੀ। ਪਰ ਦੂਜੇ ਪਾਸੇ ਧਰਮ ਚਲਾਉਣ ਸੰਤ ਉਬਾਰਨ ਦੁਸ਼ਟ ਸਭਨ ਕੋ ਮੂਲ ਉਪਾਰਨ ਦੇ ਦਰਗਾਹੀ ਮਾਰਗ ਦੇ ਉਸਰੀਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੰਕਾਰੀ ਖਵਾਜੇ ਮਰਦੂਦ ਨੂੰ ਤਿੰਨ ਵਾਰ ਫਿਰ ਤਾੜੀ ਮਾਰ ਕੇ ਗਰਜਦੀ ਆਵਾਜ਼ ਵਿੱਚ ਨਾਲ ਵੰਗਾਰਿਆ। ਜੋ ਕਹਿ ਉੱਚੀ ਧੁਨ ਤੇ ਬੋਲੇ, ਦੇ ਹੱਥਨ ਤਾੜੀ ਭਗਵਾਨ। ਹਿੰਦੁਨ ਪੀਰ ਚੱਲਿਓ ਅਬ ਨਿਕਸਿਓ ਘੇਰ ਹੋ ਤੁਮ ਮੇ ਜੋ ਬਲਵਾਨ। ਤੀਨ ਬਾਰ ਸ੍ਰੀ ਮੁਖ ਮੁਖ ਤੇ ਕਹਿ ਕਰ ਦੂਰ ਦੂਰ ਲੋ ਬਾਕ ਸੁਨਾਏ। ਗੁਰੂ ਸੋ ਇਸ ਤਰ੍ਹਾਂ ਗੁਰੂ ਜੀ ਨੇ ਆਪਣਾ ਦਾ ਜਾਣਾ ਪ੍ਰਗਟ ਕੀਤਾ। ਇਸ ਦੇ ਨਾਲ ਹੀ ਮੁਗਲਾਂ ਦੀ ਫੌਜ ਵਿੱਚ ਆਪਸੀ ਕਟਾਵੱਡੀ ਮੱਚ ਗਈ। ਇਸ ਅਸਥਾਨ 'ਤੇ ਇਹ ਮਹਾਨ ਕੌਤਕ ਕਰਕੇ ਨਿਰਭੈ ਯੋਧੇ ਸਤਿਗੁਰੂ ਜੀ ਵੰਡ ਸਾਹਿਬ ਯਾੜ ਸਾਹਿਬ ਤੋਂ ਵਿਚਰਦੇ ਹੋਏ ਮਾਛੀਵਾੜੇ ਜਾ ਬਿਰਾਜੇ। ਉੱਥੇ ਹੀ ਭਾਈ ਦਇਆ ਸਿੰਘ, ਧਰਮ ਸਿੰਘ ਅਤੇ ਮਾਨ ਸਿੰਘ ਗੁਰੂ ਜੀ ਨੂੰ ਮਿਲੇ। ਔਰੰਗਜ਼ੇਬ ਨੇ ਦੇ ਕੀਤੇ ਹੋਏ ਜ਼ੁਲਮ ਖਿਲਾਫ ਲੜੇ ਗਏ ਧਰਮ ਯੁੱਧ ਸਮੇਂ ਸ੍ਰੀ ਚਮਕੌਰ ਸਾਹਿਬ ਅੰਦਰ ਸਤਿਗੁਰੂ ਜੀ ਦਾ ਇਹ ਅਖੀਰਲਾ ਅਸਥਾਨ ਗੁਰਦੁਆਰਾ ਤਾੜੀ ਸਾਹਿਬ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।